S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਤੁਹਾਡੇ ਨਾਲ ਰਕੇਸ਼। ਅੱਜ ਗੱਲ ਕਰਾਂਗੇ ਆਪਾਂ Punjab ਦੀ। Punjab ਦੇ ਵਿੱਚ ਕੋਈ ਵੀ ਤਿਉਹਾਰ ਹੋਵੇ, ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਜਿਵੇਂ ਅੱਜ ਤੁਹਾਨੂੰ ਗੱਲ ਕਰਾਂਗੇ, ਅੱਜ ਜਿਵੇਂ ਹੋਲੀ ਆ, ਹੋਲੀ ਨੂੰ ਤੁਸੀਂ ਅਕਸਰ ਦੇਖਿਆ ਹੋਊਗਾ ਕਿ ਕੈਮੀਕਲਾਂ ਦੇ ਨਾਲ ਤਾਂ ਖੇਡੀ ਜਾਂਦੀ ਹੈ। ਰੰਗ ਬਰੰਗੇ ਜਿਹੜੇ ਰੰਗ ਆਉਂਦੇ ਨੇ, ਕਾਫੀ ਉਹਦੇ ਨਾਲ ਅ, ਲੋਕਾਂ ਦਾ ਮਨਪਸੰਦ ਹੁੰਦਾ ਹੈ ਕਿ ਉਨ- ਉਸ ਉਹ ਰੰਗਾਂ ਦੇ ਨਾਲ ਹੀ ਖੇਡਿਆ ਜਾਵੇ। ਅੱਜ ਤੁਹਾਨੂੰ ਕੈਮੀਕਲ ਮੁਕਤ ਜਿਹੜੀ ਹੋਲੀ ਆ, ਉਹ ਖੇਡਦੇ ਦਿਖਾਵਾਂਗੇ ਕਿ ਕਿਵੇਂ ਫੁੱਲਾਂ ਦੇ ਨਾਲ ਜਿਵੇਂ ਜਿਵੇਂ ਜੇ ਹੋਲੀ ਮਨਾਈ ਗਈ ਆ। ਸਾਡੇ ਨਾਲ ਇੱਥੇ ਜੁਐਲਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਸਾਨੂੰ ਤਾਂ ਰੋਜ਼ ਹੀ ਕੋਈ ਨਾ ਕੋਈ ਸਿਆਪਾ ਪਿਆ ਹੁੰਦਾ। ਰਾਜਾ ਸਾਹਿਬ ਆ ਬੈਠੇ, ਇੰਡਸਟਰੀ ਸੇ ਬੈਠੇ ਹੈ।
ਹਾਂਜੀ ਸਰ, ਅੱਜ ਜਿਵੇਂ ਹੋਲੀ ਦਾ ਤਿਉਹਾਰ ਕੈਮੀਕਲ ਨਾਲ ਰਹਿਤ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਕੈਮੀਕਲ ਦਾ ਦੇਖੋ ਜੀ, ਚਾਈਨਾ ਨਾਲ ਦੇ ਜਿਹੜੇ ਰੰਗ ਆਉਂਦੇ ਆ ਜਾਂ ਪਿਚਕਾਰੀਆਂ ਜਾਂ ਕੁਛ ਆਉਂਦੇ, ਇਹਦਾ ਬਹਿਸ਼ਕਾਰ ਕਰਨਾ ਚਾਹੀਦਾ ਹੈ, ਕਿਉਂਕਿ ਚੀਨ ਹਿੰਦੁਸਤਾਨ ਦੇ ਉੱਪਰ ਹਾਵੀ ਹੋ ਰਿਹਾ ਸੀ। ਇਸ ਕਰਕੇ ਜੇ ਲੋਕਾਂ ਦੇ ਆਪਣੇ ਅੰਦਰ ਹੀ, ਮਤਲਬ ਕਿ ਆਪਣੇ ਅੰਦਰ ਜਾਗਰਤੀ ਆ ਗਈ ਹੈ ਕਿ ਅਸੀਂ ਚੀਨ ਦਾ ਕੋਈ ਰੰਗ ਜਾਂ ਚੀਨ ਦੀ ਕੋਈ ਵੀ ਚੀਜ਼ ਯੂਜ਼ ਨਹੀਂ ਕਰਾਂਗੇ, ਇਹ ਬਹੁਤ ਵਧੀਆ ਗੱਲ ਹੈਗੀ ਹੈ। ਮੈਂ ਵੀ ਇਸ ਗੱਲ ਦੀ ਅਪੀਲ ਕਰਦਾ ਕਿ ਲੋਕਾਂ ਨੂੰ ਕਰਨਾ ਹੀ ਨਹੀਂ ਚਾਹੀਦਾ। ਇਸ ਗੱਲ ਦੇ ਵਿੱਚ ਲੋਕਾਂ ਨੇ ਜਿਸ ਤਰ੍ਹਾਂ ਹੁਣ ਤਾਂ ਫਲਾਵਰਸ ਦੇ ਨਾਲ ਜਾਂ ਜਿਸ ਤਰ੍ਹਾਂ ਆਰਗੈਨਿਕ ਕਲਰ ਦੇ ਨਾਲ ਮਨਾਇਆ ਗਿਆ, it is very good. ਅਸੀਂ ਲੋਕ ਆਪਸ ਦੇ ਵਿੱਚ ਇਕੱਠੇ ਹੁੰਦੇ ਹਾਂ। ਅਸੀਂ ਲੋਕ ਤੀਹ ਚਾਲੀ ਸਾਲ ਤੋਂ ਇਕੱਠੇ ਹੈਗੇ ਹਾਂ, ਅਸੀਂ ਸਾਰੇ ਇਕੱਠੇ ਹੋਏ ਹਾਂ। ਇਸ ਕਰਕੇ ਅਸੀਂ ਬਹੁਤ ਅੱਛੇ, ਮਤਲਬ ਕਿ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਇਸ ਤਿਉਹਾਰ ਦੀ। ਇਸ ਤਿਉਹਾਰ ਸਭ ਨੂੰ ਇਸ ਤਰ੍ਹਾਂ ਮਨਾਉਣਾ ਚਾਹੀਦਾ ਹੈਗਾ।
ਅ, ਕਿਵੇਂ ਦੇਖਦੇ ਹੋ ਕਿ ਕਾਫੀ ਅ, ਇਹੋ ਜਿਹੇ ਵੀ ਏਰੀਏ ਹੈਗੇ ਨੇ ਜਿੱਥੇ ਅ, ਮਤਲਬ ਗਲਤ ਅ, ਕੈਮੀਕਲਾਂ ਦਾ ਯੂਜ਼ ਕੀਤਾ ਜਾਂਦਾ ਹੈ, ਜਿਵੇਂ ਕੋਈ ਆਇਲ ਹੋਵੇ, ਬਲੈਕ ਤੇਲ ਹੋਵੇ ਜਾਂ ਕੁਝ ਹੋਰ ਚੀਜ਼ਾਂ ਹੋਣ, ਉਹਨਾਂ ਨੂੰ ਵੀ ਲੋਕਾਂ ਦੇ ਬੱਚਿਆਂ ਦੇ ਉੱਤੇ ਸੁੱਟਿਆ ਜਾਂਦਾ ਹੈ, ਜਾਂ ਮਤਲਬ ਉਹ ਕਿੰਨਾ ਕੁ ਯਾਨੀ ਕਿ ਘਾਤਕ ਸਾਬਤ ਹੁੰਦਾ ਆ?
ਉਹਨਾਂ ਨੂੰ ਐਜੂਕੇਟ ਨਹੀਂ ਕੀਤਾ ਜਾਂਦਾ। ਸਰਕਾਰ ਨੂੰ ਚਾਹੀਦਾ ਉਹਨਾਂ ਨੂੰ ਐਜੂਕੇਟ ਕਰਨ ਜਾਂ ਉੱਥੇ ਕੋਈ ਅੱਛੇ ਬੰਦੇ ਐਜੂਕੇਟ ਕਰਨ, ਉਹ ਵੀ ਮੰਨ ਜਾਣਗੇ ਇਸ ਗੱਲ ਨੂੰ। ਸਾਨੂੰ ਲੋਕਾਂ ਨੂੰ ਅਗਰ ਇੱਥੇ ਲਿਆਇਆ ਜਾਵੇ, ਕੁਝ ਕੀਤਾ ਜਾਵੇ, ਅਸੀਂ ਉਹਨਾਂ ਨੂੰ ਐਜੂਕੇਟ ਕਰੀਏ ਕਿ ਇਹ ਕੰਮ ਨਹੀਂ ਕਰਨਾ ਚਾਹੀਦਾ। ਕਿਸੇ ਟਾਈਮ ਤੇ ਸਰਾਫਾ ਬਾਜ਼ਾਰ ਦੇ ਵਿੱਚ, ਜਦੋਂ ਕਿ ਸਾਡੀ ਦੁਕਾਨ ਉੱਨੀ ਸੌ ਅਠਵੰਜਾ ਸੀ, ਸਤਾਨਵੇਂ ਤੱਕ ਚਾਲੀ ਸਾਲ ਜਾਂ ਪੈਂਤੀ ਸਾਲ ਤੱਕ ਇਹੀ ਕੰਮ ਹੁੰਦਾ ਰਿਹਾ।
ਪਰ ਜਿਉਂ-ਜਿਉਂ ਨਵੀਂ ਜਨਰੇਸ਼ਨ ਆਂਦੀ ਗਈ, ਉਹ ਇਸ ਗੱਲ ਨੂੰ ਸਮਝਦੀ ਗਈ। ਨਾ ਤਾਂ ਹੁਣ ਹੋਲੀ ਤੋਂ ਇਲਾਵਾ ਕੋਈ ਦੁਕਾਨ ਬੰਦ ਹੁੰਦੀ ਹੈ, ਨਾ ਕੋਈ ਉੱਥੇ ਗੰਦ ਹੁੰਦਾ ਹੈ, ਨਾ ਉੱਥੇ ਕੁਛ ਹੁੰਦਾ ਹੈ। ਲੋਕ ਆਪਣੀ ਇਸ ਤਰ੍ਹਾਂ ਹੀ ਹੋਲੀ ਮਨਾਉਂਦੇ ਜਿਸ ਤਰ੍ਹਾਂ ਇੱਥੇ ਮਨਾਉਂਦੇ ਆ, ਔਰ ਲੋਕਾਂ ਨੂੰ ਚਾਹੀਦਾ ਕਿ ਲੋਕ ਹੋਲੀ ਇਸ ਤਰ੍ਹਾਂ ਹੀ ਮਨਾਉਣ।
ਅੱਛਾ ਸਰ, ਬਹੁਤ ਲੋਕਾਂ ਨੂੰ ਜਿੱਦਾਂ ਮੰਨ ਲਓ ਹਰੇਕ ਤਿਉਹਾਰ ਦੇ ਨਾਲ ਇੱਕ ਇਤਿਹਾਸ ਜੁੜਿਆ ਹੁੰਦਾ ਆ, ਬਹੁਤ ਲੋਕਾਂ ਨੂੰ ਕੋਈ ਅ, ਹੋਲੀ ਦਾ ਇਤਿਹਾਸ ਪੂਰਾ ਨਹੀਂ ਪਤਾ। ਜੇ ਮੰਨ ਲਓ ਤੁਸੀਂ ਅ, ਦੱਸ ਸਕਦੇ ਹੋ ਕਿ ਇਹ ਹੋਲੀ ਕਿਉਂ ਮਨਾਈ ਜਾਂਦੀ ਹੈ ਔਰ ਕਿਉਂ ਜਲਾਈ ਜਾਂਦੀ ਹੈ?
ਦੇਖੋ, ਹੋਲੀ ਜਲਾਉਣ ਦਾ ਵਿੱਚ ਸਾਡਾ ਧਾਰਮਿਕ ਬਹੁਤ ਕਰਮ ਹੈ। ਧਾਰਮਿਕ ਇਹ ਬਹੁਤ ਲੰਬੀ ਚੌੜੀ ਗੱਲ ਹੈਗੀ ਹੈ, ਮੈਂ ਜਿਹਦੇ ਤੁਹਾਨੂੰ ਵਿਆਖਿਆਨ ਨਹੀਂ ਕਰ ਸਕਦਾ, ਕਿਉਂਕਿ ਤੁਸੀਂ ਮੇਰੀ ਇੰਟਰੋਡਕਸ਼ਨ ਲਿੱਤੀ। ਮੈਂ ਤੁਹਾਡੀ ਇੰਨੀ ਮਿਹਰਬਾਨੀ, ਮੇਰੀ ਅਪੀਲ ਇੰਨੀ ਕਰ ਦਿਓ, ਸਿਰਫ ਮੇਰੀ ਇੰਨੀ ਮੈਸੇਜ ਭੇਜ ਦਿਓ ਕਿ ਗਲਤ ਰੰਗ, ਗਲਤ ਆਇਲ, ਗਲਤ ਪਾਣੀ, ਗਲਤ ਕਿਸੇ ਦੇ ਬੁਛਾਰ ਨਾ ਕੀਤਾ ਜਾਵੇ। ਔਰ ਐਜੂਕੇ ਐਜੂਕੇਸ਼ਨ ਇੰਨੀ ਵੱਧ ਚੁੱਕੀ ਹੈ, ਬੱਚੇ ਬਾਹਰ ਜਾਂਦੇ ਆ, ਹੁਣ ਕਿਉਂ ਜਾਂਦੇ ਆ? ਉੱਥੇ ਇਹ ਚੀਜ਼ਾਂ ਨਹੀਂ ਹੈਗੀਆਂ, ਉੱਥੇ ਇਹ ਚੀਜ਼ਾਂ ਨਹੀਂ ਹੈਗੀਆਂ। ਔਰ ਗੱਲ ਜਦੋਂ ਇੱਥੇ ਆਉਂਦੇ ਪਰੇਸ਼ਾਨ ਹੁੰਦੇ ਆ, ਔਰ ਜਿਸ ਤਰ੍ਹਾਂ ਕਿਸੇ ਦੇ ਕੋਈ ਹੋਰ ਕਰ ਦੇਣਾ, ਕਿਸੇ ਵੈਸੇ ਪਾਣੀ ਛਿੜਕ ਦੇਣਾ ਜਾਂ ਕੁਝ, ਜੇ ਕਿ ਵਾਕਫ ਇਸ ਤਰ੍ਹਾਂ ਦੀ ਹੋਲੀ ਖੇਲੋ, ਆਰਗੈਨਿਕ ਕਲਰ ਦੀ ਖੇਲੋ, ਫੁੱਲਾਂ ਦੀ ਖੇਲੋ, ਜੋ ਮਰਜ਼ੀ ਕਰੋ ਨਾ ਕਰੋ, ਇਹਨੂੰ ਖੁਸ਼ੀ ਨਾਲ ਮਨਾਓ। ਇਹ ਮੇਰੀ ਅਪੀਲ ਹੈ।
ਬਿਲਕੁਲ ਸਰ, ਇੱਕ ਛੋਟਾ ਜਿਹਾ ਸਵਾਲ ਸੀ ਕਿ ਹੋਲੀ ਜਿਹੜੀ ਮਨਾਈ ਜਾਂਦੀ ਹੈ, ਜਲਾਈ ਔਰ ਅ, ਖੇਡੀ ਕਿਉਂ ਜਾਂਦੀ ਹੈ?
ਦੇਖੋ ਜੀ, ਇਹ ਪੁਰਾਣੇ ਪੂਰਵਜਾਂ 'ਚ ਚਲੀ ਜਾ ਰਹੀ ਹੈ, ਪੁਰਾਣੇ ਪੂਰਵਜਾਂ 'ਚ ਚਲੀ ਆ ਰਹੀ ਹੈ। ਇਹ ਧਰਮ ਧਾਰਮਿਕ ਗ੍ਰੰਥਾਂ 'ਚ ਬਹੁਤ ਕੁਝ ਲਿਖਿਆ ਹੈਗਾ, ਜਿਹਦਾ ਵਿਆਖਿਆਨ ਤੁਹਾਨੂੰ ਧਾਰਮਿਕ ਗੁਰੂ ਹੀ ਕਰ ਸਕਦੇ ਹੈਗੇ।
ਹੋਰ ਵੀ ਅ, ਅ, ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਤੁਹਾਨੂੰ ਪਤਾ ਕਿ ਹੋਲੀ ਕਿਉਂ ਮਨਾਈ ਜਾਂਦੀ ਹੈ, ਕਿਉਂ ਜਲਾਈ ਜਾਂਦੀ ਹੈ?
ਹੋਲੀ ਇਸ ਕਰਕੇ ਜਲਾਈ ਜਾਂਦੀ ਹੈ ਕਿ ਹੋਲੀ ਦੇ ਦਿਨ ਹੋਲਿਕਾ ਸੀ, ਭਗਵਾਨ ਦੇ ਇੱਕ ਰੂਪ ਨੂੰ, ਭਗਤ ਨੂੰ ਆਪਣੇ ਗੋਦ 'ਚ ਬਿਠਾ ਕੇ ਜਲਾਉਣ ਲਈ ਬੈਠੀ ਸੀ, ਉਹ ਆਪ ਜਲ ਗਈ, ਉਹ ਭਗਤ ਉਹਨਾਂ ਦਾ ਬਚ ਗਿਆ ਅਤੇ ਇਸ ਕਰਕੇ ਹੋਲੀ ਮਨਾਈ ਜਾਂਦੀ ਹੈ, ਹੋਲਿਕਾ ਦਹਨ ਕੀਤਾ ਜਾਂਦਾ। ਅਸੀਂ ਜਿਹੜੀ ਹੋਲੀ ਮਨਾ ਰਹੇ ਹਾਂ, ਸਾਰਾ ਪਰਿਵਾਰ ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਇੱਦਾਂ ਹੀ ਮਨਾ ਰਹੇ ਹਾਂ ਔਰ ਫੁੱਲਾਂ ਦੇ ਨਾਲ ਔਰਗੈਨਿਕ ਹੋਲੀ ਖੇਡਦੇ ਹਾਂ ਔਰ ਇਸ ਤਿਉਹਾਰ ਦੇ ਨਾਲ ਬਹੁਤ ਹੀ ਆਨੰਦ ਮਾਣ ਰਹੇ ਹਾਂ।
ਸਰ, ਹੋ- ਹੋਲੀ ਦਾ ਜਿਹੜਾ ਤਿਉਹਾਰ
ਇਹ ਹੋਲੀ ਦਾ ਤਿਉਹਾਰ ਅਸੀਂ ਹਰ ਸਾਲ ਇੱਦਾਂ ਹੀ ਮਨਾਉਂਦੇ ਹਾਂ। ਸਾਰੇ ਯਾਰ ਦੋਸਤਾਂ ਨੂੰ, ਸਭ ਨੂੰ, ਮਿਲਣ ਜੁਲਣ ਵਾਲਿਆਂ ਨੂੰ ਇਕੱਠੇ ਕਰੀਦਾ ਕਿ ਲੈ ਵੀ ਸਾਰੇ ਇਕੱਠੇ ਹੋ, ਹੋਲੀ ਦਾ ਤਿਉਹਾਰ ਹੈ, ਆਪਣੇ ਹਿੰਦੂ ਹਿੰਦੂਆਂ ਦਾ ਤਿਉਹਾਰ ਹੈ। ਸਾਰੇ ਇਕੱਠੇ ਹੁੰਦੇ ਆ ਅਤੇ ਖਾਈਦਾ ਪੀਦਾ, ਮੌਜ ਕਰਦੇ ਆ, ਸਭ ਇੰਜੋਇਮੈਂਟ, ਸਭ ਆਪਸ ਦੇ ਵਿੱਚ ਜੱਫੀਆਂ ਪਾ ਕੇ ਮਿਲਦੇ ਆ ਔਰ ਇੰਜੋਏ ਕਰਦੇ ਆ। ਸੋ ਮੈਂ ਸਭ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। Thank you.
ਇਹ ਸਾਰਾ ਇੰਤਜ਼ਾਮ ਜਿਹੜਾ ਕੀਤਾ, ਇਹ ਗੁਪਤਾ ਜੀ ਨੇ ਕੀਤਾ। ਸਾਰਾ ਸਿਹਰਾ ਇਹਨਾਂ ਦੇ ਸਿਰ ਤੇ ਜਾਂਦਾ ਹੈ। ਹੀ ਆਵਰ ਆਰਗੇਨਾਈਜ਼ਰ।
ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਖੁਸ਼ ਰਹਿਣ, ਖੂਬ ਇੰਜੋਏ ਕਰਨ, ਹੋਲੀ ਦਾ ਤਿਉਹਾਰ ਮਨਾਉਣ। ਸਾਡੇ ਪ੍ਰਾਚੀਨ ਤਿਉਹਾਰ ਹੈਗੇ ਆ ਬਹੁਤ। ਸ਼ੁਕਰੀਆ।
ਅ, ਹੋਲੀ ਦੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇਹ ਹਰ ਬੰਦੇ ਲਈ, ਹਰ ਇਨਸਾਨ ਲਈ ਜਿਹੜਾ ਬੁਰਾਈ ਦੇ ਉੱਤੇ ਅੱਛਾਈ ਦਾ ਪ੍ਰਤੀਕ ਹੈ, ਬਣਿਆ ਰਵੇ ਔਰ ਪ੍ਰਮਾਤਮਾ ਆਸ਼ੀਰਵਾਦ ਬਣਾ ਕੇ ਰੱਖੇ ਸਭ ਦੇ ਉੱਤੇ।
ਇਹ ਹੋਲੀ ਦਾ ਜਿਹੜਾ ਤਿਉਹਾਰ ਹੈ, ਇਹ ਰੱਖ ਬਾਗ ਦੇ ਵਿੱਚ ਜਿਹੜਾ ਸਾਡੇ ਰੱਖ ਬਾਗ ਦਾ ਗਰੁੱਪ ਬਣਿਆ ਹੋਇਆ ਹੈ, ਬੜੇ ਉਤਸ਼ਾਹ ਨਾਲ ਪੱਚੀ ਤੀਹ ਸਾਲਾਂ ਤੋਂ ਰੈਗੂਲਰ ਮਨਾਉਂਦੇ ਆ ਰਹੇ ਹਾਂ। ਇੱਥੇ ਫੁੱਲਾਂ ਦੀ ਜਿਹੜੀ ਹੋਲੀ ਹੈ, ਜਿਵੇਂ ਬਰਸਾਨੇ ਦੇ ਵਿੱਚ ਹੋਲੀ ਲੋਕ ਮਨਾਉਂਦੇ ਨੇ, ਇੱਥੇ ਅਸੀਂ ਫੁੱਲਾਂ ਦੀ ਹੋਲੀ ਮਨਾਉਂਦੇ ਹਾਂ। ਸਾਰੇ ਯਾਰਾਂ ਦੋਸਤਾਂ ਨੂੰ ਜਿਹੜੇ ਆਏ ਹੋਏ ਆ, ਉਹਨਾਂ ਨੂੰ ਹੋਲੀ ਦੀਆਂ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ।
Thank you.
ਗੱਲਬਾਤ ਕਰ ਲੈਂਦੇ ਆ ਇੱਥੇ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਅੱਜ ਜਿਹੜੀ ਕੈਮੀਕਲਾਂ ਤੋਂ ਰਹਿਤ ਜਿਹੜੀ ਹੋਲੀ ਖੇਡੀ ਗਈ ਆ। ਅ, ਸਰ, ਕਾਫੀ ਰੰਗ ਬਰੰਗੇ ਜਿਹੜੇ ਅ, ਮਾਹੌਲ ਆ ਅੱਜ ਦਾ, ਜਿਵੇਂ ਤੁਸੀਂ ਦੇਖਦੇ ਹੋ ਕਿ ਹੋਲੀ ਆਉਂਦੀ ਆ ਤੇ Punjab ਦੇ ਅੰਦਰ ਕਾਫੀ ਜ਼ਿਆਦਾ ਕਰੇਜ਼ ਦੇਖਣ ਨੂੰ ਮਿਲਦਾ ਹੈ ਪੂਰੇ ਇੰਡੀਆ ਦੇ ਵਿੱਚ।
नाम अविनाश शर्मा है, मैं एन आर आई हूँ, कनाडा से आया हूँ। मुझे इंडिया की होली बहुत अच्छी लगती है, but I like this concept कि आजकल केमिकल्स जो हैं ख़राब करते हैं, यहाँ पे फूलों की होली खेली जा रही है जो बहुत अच्छा लग रहा है। This concept is very well, so ये कॉन्सेप्ट को अडॉप्ट करना चाहिए। दूसरा, होली का मतलब ये है कि हम हर किसी को प्यार से मिलें और अपनी पुराने गिले शिकवे छोड़ के अपनी ईगो की जो प्रॉब्लम है ना, उसको सॉल्व करें। मेन तो
ਤੁਸੀਂ ਅ, ਮੰਨ ਲਓ ਐਨ ਆਰ ਆਈ ਹੋ, ਫੋਰਨ ਵੀ ਤੁਸੀਂ ਰਹਿੰਦੇ ਹੋ, ਇੰਡੀਆ ਵੀ ਆਉਂਦੇ ਹੋ, ਮਤਲਬ ਜ਼ਿਆਦਾ ਬੈਸਟ ਤਿਉਹਾਰ ਕਿੱਥੇ ਦੇ ਲੱਗਦੇ ਨੇ ਤੁਹਾਨੂੰ?
ਕੈਨੇਡਾ ਕੈਨੇਡੀਅਨ ਸਿਟੀਜ਼ਨ हूँ मैं। इंडिया दे इंडिया हम इसीलिए आते हैं कि इंडिया जैसे होली सबसे बेस्ट, वर्ल्ड में बेस्ट त्यौहार है, लेकिन इसका मज़ा इंडिया में ही है, बाहर नहीं है। बाहर तो पता भी नहीं चलता। अब ये देखो, पार्क में है, चाहे कोई किसी को नहीं भी जानता, हर किसी को गले मिल रहा है, हर किसी को मिठाइयाँ खिला रहा है, तो ये बहुत एक पॉजिटिव एनर्जी डिस्ट्रीब्यूट करने वाला त्यौहार है।
ਅ, ਬਿਲਕੁਲ, ਜਾਣੀ ਕਿ ਜੇ ਗੱਲ ਕੀਤੀ ਜਾਵੇ ਇੰਡੀਆ ਦੀ, ਇੱਕ ਮਿਲਾਪੜੇ ਲੋਕ ਮਿਲ ਜਾਂਦੇ ਨੇ ਇੱਥੇ, ਆਪਣਾਪਨ ਮਿਲਦਾ ਆ, ਲੇਕਿਨ ਇਹ ਬਾਹਰਲੇ ਦੇਸ਼ਾਂ ਦੇ ਵਿੱਚ
ये आप हर किसी को नहीं होते नहीं है। बाहर के कंट्रीज में तो देखो किसी पैसा है, लग्जरीज बहुत है, लेकिन अपनापन जो है वो इंडिया में ही है। इंडिया जैसा कोई कंट्री नहीं हो सकता, and Holi is the best.
ਹੋਲੀ ਦਾ ਤਿਉਹਾਰ ਬੜੇ ਹੀ ਉਤਸ਼ਾਹ ਦੇ ਨਾਲ ਤੁਸੀਂ ਦੇਖਿਆ ਕਿ ਨਵੇਂ ਹੀ ਢੰਗ ਦੇ ਨਾਲ ਮਨਾਇਆ ਗਿਆ। ਇੱਕ ਲੋਕਾਂ ਨੂੰ ਮੈਸੇਜ ਵੀ ਆ ਕਿ ਅ, ਜਿਹੜੇ ਜ਼ਿਆਦਾ ਤੇਜ਼ ਕੈਮੀਕਲ ਨੇ ਉਹਨਾਂ ਤੋਂ ਪਰਹੇਜ਼ ਕਰਨ ਔਰ ਇਹੋ ਜਿਹੇ ਅ, ਜਿਹੜੇ ਫੁੱਲਾਂ ਦੇ ਨਾਲ ਜ਼ਰੂਰ ਇਹਨੂੰ ਸੈਲੀਬ੍ਰੇਟ ਕਰਨ। ਹੁਣ ਤੁਹਾਨੂੰ ਇਹਦਾ ਇਤਿਹਾਸ ਦੱਸਦੇ ਹਾਂ ਕਿ ਹੋਲੀ ਕਿਉਂ ਮਨਾਈ ਜਾਂਦੀ ਹੈ। ਹੋਲੀ ਅ, ਦਰਅਸਲ ਇਹ ਜਦੋਂ ਪ੍ਰਹਲਾਦ ਭਗਤ ਨੂੰ ਜਿਹੜਾ ਮਾਰਨਾ ਚਾਹੁੰਦੇ ਸੀ, ਹਿਰਨਾਕਸ਼ਪ ਜਦੋਂ ਉਹਨੂੰ ਮਾਰਨਾ ਚਾਹੁੰਦਾ ਸੀ, ਤੇ ਉਦੋਂ ਉਹਦੀ ਭੈਣ ਜਿਹੜੀ ਹੋਲਿਕਾ ਸੀ ਉਹਨੂੰ ਵਰਦਾਨ ਸੀ ਕਿ ਉਹਨੂੰ ਅੱਗ ਕਦੇ ਨਹੀਂ ਜਲਾ ਸਕਦੀ। ਇਸ ਲਈ ਜਦੋਂ ਉਹਨੂੰ ਲੈ ਕੇ ਉਹਨੂੰ ਅ, ਜਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਪ੍ਰਹਲਾਦ ਭਗਤ ਜਿਹੜਾ ਉਹ ਬਚ ਗਿਆ ਤੇ ਆਪ ਹੀ ਉਹ ਜਿਹੜੀ ਉਹਦਾ ਦਹਨ ਹੋ ਗਿਆ। ਇਸ ਕਰਕੇ ਇਹ ਹੋਲੀ ਨੂੰ ਜਲਾਇਆ ਜਾਂਦਾ ਹੈ ਤੇ ਮਨਾਇਆ ਜਾਂਦਾ ਹੈ।